ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਪਰ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਸਿਲਾਈ ਮਸ਼ੀਨ ਦੇ ਉੱਪਰ ਕਢਾਈ ਕਿਵੇਂ ਕੀਤੀ ਜਾ ਸਕਦੀ ਹੈ, ਕਿਉਂਕਿ ਪਹਿਲਾਂ ਜਦੋਂ ਸ਼ੁਰੂ ਚ ਕੰਮ ਆਪਾਂ ਸਿੱਖਦੇ ਹਾਂ, ਉਹਦੇ ਵਾਸਤੇ ਆਪਣੇ ਲਵੇ ਮਸ਼ੀਨ ਹੋਣੀ ਜ਼ਰੂਰੀ ਚਾਹੀਦੀ ਆ।
ਆਪਾਂ ਇਹਦੇ ਉੱਤੇ ਸਟਾਰਟਿੰਗ 'ਚ ਸਿੱਖ ਸਕਦੇ ਹਾਂ ਸਿਲਾਈ ਮਸ਼ੀਨ ਤੇ।
ਸਿਲਾਈ ਮਸ਼ੀਨ ਤੇ ਵੀ ਆਪਾਂ ਇਹ ਕਢਾਈ ਕਰਕੇ ਸਿੱਖ ਸਕਦੇ ਹਾਂ, ਕਿਉਂਕਿ ਪਹਿਲਾਂ ਜਦੋਂ ਮੈਂ ਵੀ ਸਿੱਖੀ ਸੀ, ਮੈਂ ਸਿਲਾਈ ਮਸ਼ੀਨ ਤੇ ਸਿੱਖੀ ਸੀ। ਮੈਨੂੰ ਤਾਂ ਕਾਫੀ ਟਾਈਮ ਹੋ ਗਿਆ ਸਿੱਖੀ ਨੂੰ, ਤੇ ਹੁਣ ਆਪਾਂ ਦੂਸਰੀ ਮਸ਼ੀਨ ਤੇ ਕਢਾਈ ਕਰਦੇ ਹਾਂ। ਤੇ ਇਹ ਜਿਹੜੀ ਆਪਣੀ ਸਿਲਾਈ ਮਸ਼ੀਨ ਹੈ, ਇਹ ਅੰਬਰੇਲਾ ਮਸ਼ੀਨ ਹੈ। ਇੱਕ ਜਿਹੜੀ ਆਪਣੀ ਨਾਰਮਲ ਮਸ਼ੀਨ ਹੁੰਦੀ ਆ, ਪਹਿਲਾਂ ਉਹਦੇ ਤੇ ਵੀ ਕਢਾਈ ਕੀਤੀ ਜਾਂਦੀ ਸੀ ਹੱਥ ਨਾਲ, ਤੇ ਪਰ ਇਹਦੇ 'ਚ ਇਹ ਹੈ ਵੀ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ। ਇਹਦੇ 'ਚ ਆਪਾਂ ਨੂੰ ਇੱਕ ਤਾਂ ਇਹਦਾ ਹੀ ਪਹਿਲਾਂ ਜਿਹੜਾ ਪੈਰ ਹੈ, ਜਿਹੜਾ ਫੁੱਟ ਹੈ ਹਨਾ ਆਪਾਂ ਕਹਿੰਦੇ ਹਾਂ, ਇਹ ਖੋਲ੍ਹਣਾ ਪੈਂਦਾ, ਤੇ ਬਾਕੀ ਇਹਨੇ ਇੱਕ ਜਗ੍ਹਾ ਤੇ ਟਾਂਕਾ ਲਾਉਣਾ ਹੁੰਦਾ, ਤੇ ਆਪਣੀ ਦੂਸਰੇ ਹੱਥ ਦੇ ਨਾਲ ਕਢਾਈ ਹੁੰਦੀ ਹੈ ਇਹਦੇ ਤੇ। ਤੇ ਉਹ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਇਹ ਕਿਵੇਂ ਕਢਾਈ ਕਰਦੀ ਹੈ, ਕਿਵੇਂ ਕੰਮ ਕਰਦੀ ਹੈ ਕਢਾਈ ਤੇ। ਤੇ ਇਹ ਆਪਾਂ ਨੇ ਖੋਲ ਲੈਣਾ ਇਹਦਾ।
ਇਹ ਐ ਵੀ ਕਈ ਭੈਣਾਂ ਵੀ ਕਢਾਈ ਦਾ ਕੰਮ ਕਰਨਾ ਚਾਹੁੰਦੀਆਂ ਨੇ ਹਨਾ, ਉਹਨਾਂ ਨੂੰ ਐ ਹੁੰਦਾ ਹੁੰਦਾ ਵੀ ਅਸੀਂ ਪ੍ਰੈਕਟਿਸ ਕਿਵੇਂ ਕਰੀਏ। ਵੀ ਕਢਾਈ ਵਾਲੀ ਮਸ਼ੀਨ ਲਿਆਉਣ ਤੋਂ ਪਹਿਲਾਂ ਤੁਸੀਂ ਇੱਦਾਂ ਸਿਲਾਈ ਮਸ਼ੀਨ ਦੇ ਉੱਤੇ ਪ੍ਰੈਕਟਿਸ ਕਰ ਸਕਦੇ ਹੋ। ਜਦੋਂ ਥੋੜ੍ਹਾ ਜਿਹਾ ਤੁਹਾਡਾ ਕੌਨਫੀਡੈਂਸ ਹੋ ਜੇ ਵੀ ਹਾਂ ਹਨਾ, ਆਪਣਾ ਹੱਥ ਜਿਹਾ ਖੜ੍ਹ ਗਿਆ ਫਰੇਮ ਦੇ ਉੱਤੇ, ਤਾਂ ਤੁਸੀਂ ਉਸ ਤੋਂ ਬਾਅਦ ਕਢਾਈ ਵਾਲੀ ਮਸ਼ੀਨ ਲੈ ਸਕਦੇ ਹੋ। ਹਾਂ, ਇਹਦੇ ਲਈ ਸਿੱਖਣ ਦੇ ਲਈ ਆਪਣੇ ਕੋਲੇ ਫਰੇਮ ਹੋਣਾ ਜ਼ਰੂਰੀ ਆ। ਛੋਟਾ ਜਿਹਾ ਫਰੇਮ ਲਿਆ ਸਕਦੇ ਹੋ ਤੁਸੀਂ। ਇਹ ਆਪਣੇ ਜਿਹੜਾ ਛੋਟਾ ਸਾਈਜ਼ ਹੈ, ਕਿੰਨੇ ਦਾ ਆਉਂਦਾ?
ਇਹਨਾਂ ਤੋਂ ਪੈਰ ਆ
ਹਾਂ, ਪੰਜਾਹ ਕੁ ਰੁਪਏ ਦਾ ਸੌਦਾ ਇਹ। ਆ ਦੇਖੋ, ਐ ਖੋਲ ਕੇ ਆ ਨਾ, ਇਹ ਕਢਾਈ ਮਸ਼ੀਨ ਵਾਂਗੂ ਹੋ ਜਾਂਦੀ ਆ। ਉਹ ਜਿਹੜਾ ਥੱਲਾ ਕੀ ਹੁੰਦਾ ਸੱਜ ਜਾਂ ਕੀ ਆ ਪੈਰ, ਉਹ ਖੋਲਣਾ ਜ਼ਰੂਰੀ ਆ।
ਪੈਰ ਹੁੰਦਾ।
ਇੱਦਾਂ ਤੁਸੀਂ ਹੈ ਨਾ
ਮੋਟਰ ਵਾਲੀ ਰਬੜ ਆਪਣੇ ਉਤਾਰਤੀ।
ਆ ਮੋਟਰ ਵਾਲੀ ਰਬੜ।
ਜਿਵੇਂ ਆਪਣੀ ਹੱਥ ਵਾਲੀ ਮਸ਼ੀਨ ਮਤਲਬ ਕੰਮ ਕਰਦੀ ਹੁੰਦੀ ਹੈ, ਹੁਣ ਇਹ ਉਵੇਂ ਕੰਮ ਕਰਨ ਲੱਗ ਗਈ। ਤੇ ਇਸ ਤਰ੍ਹਾਂ ਇਹਦੇ ਨਾਲ ਆਪਾਂ ਜ਼ੀਰੋ ਟਾਂਕਾ ਲਾ ਸਕਦੇ ਹਾਂ, ਪਰ ਐਂ ਵੀ ਜ਼ੀਰੋ ਟਾਂਕੇ ਵਾਸਤੇ ਥੋੜ੍ਹੀ ਜਿਹੀ ਮਸ਼ੀਨ ਤੇਜ਼ ਚੱਲਣੀ ਚਾਹੀਦੀ ਹੈ।
ਬਾਕੀ ਇਹ ਆ, ਇਹ ਅਮਨ ਤੁਹਾਨੂੰ ਕਢਾਈ ਕਰਕੇ ਦੱਸ ਰਹੇ ਨੇ ਹੱਥ ਦੇ ਨਾਲ। ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ, ਤੁਸੀਂ ਬਿਨਾਂ ਧਾਗੇ ਤੋਂ ਵੀ ਸਿੱਖ ਸਕਦੇ ਹੋ। ਉਹ ਕਿੱਦਾਂ? ਤੁਸੀਂ ਜਿਹੜਾ ਕੱਪੜਾ ਨਾ, ਉਹਦੇ ਉੱਤੇ ਕੋਈ ਲਾਈਨ ਵਗੈਰਾ ਮਾਰ ਲਓ, ਸਰਕਲ ਮਾਰ ਲਓ, ਉਹਦੇ ਅਕੋਰਡਿੰਗ ਹੈ ਨਾ ਤੁਸੀਂ ਉਹ ਦੇਖੋ ਵੀ ਤੁਹਾ ਤੁਹਾਡਾ ਹੱਥ ਵੀ ਖ ਖੜਦਾ ਉਹ ਸਰਕਲ ਦੀ ਉਹਤੇ ਵੀ ਸਿੱਧੇ ਸਿੱਧੇ ਜਾਂਦੇ ਹੋ ਤੁਸੀਂ ਹੈ ਨਾ। ਮਸ਼ੀਨ ਚਲਾ ਕੇ ਦੇਖੋ ਵੀ ਸੂਈ ਤੁਹਾਡੀ ਉੱਥੇ ਹੀ ਉਹ ਚੱਲਦੀ ਹੈ ਜਿੱਥੇ ਲਾਈਨ ਮਾਰੀ ਹੋਈ ਆ।
ਆਹ ਦੇਖੋ, ਇਹ ਟਾਂਕਾ ਤਾਂ ਲਾ ਰਹੀ ਆ ਹਨਾ, ਤੇ
ਤੇ ਇੱਦਾਂ ਐਂ ਹੱਥ ਦੇ ਨਾਲ
ਇਹ ਤੇ ਤਾਂ ਨਹੀਂ ਚੱਲ ਰਹੀ ਕਿਉਂਕਿ ਮੈਂ ਇਹਦੀ ਬੈਲਟ ਉਤਾਰਤੀ ਮੋਟਰ ਵਾਲੀ,
ਹੂੰ ਹੂੰ
ਕਿਉਂਕਿ ਇਹਦੇ ਤੇ ਜਦੋਂ ਕਢਾਈ ਹੁੰਦੀ ਹੈ ਤਾਂ ਹੱਥ ਨਾਲ, ਇੱਕ ਹੱਥ ਨਾਲ ਚਲਾਉਣੀ ਪੈਂਦੀ ਹੈ ਇਹ ਤੇ ਇੱਕ ਹੱਥ ਨਾਲ ਇਹਦਾ ਫਰੇਮ ਚਲਾਉਣਾ ਪੈਂਦਾ ਆਪਾਂ ਨੂੰ। ਤੇ ਇਸ ਤਰ੍ਹਾਂ ਇਹ ਟਾਂਕਾ ਲਾਊਗੀ, ਜਿਵੇਂ ਕਿ ਆਪਾਂ ਨੇ ਜਿੱਡਾ ਮਰਜ਼ੀ ਟਾਂਕਾ ਲਾ ਲਈਏ ਇਹਦੇ ਨਾਲ ਆਪਾਂ।
ਇੱਦਾਂ ਅੱਗੇ ਅੱਗੇ ਕਰਕੇ ਆਪਣੇ ਇਹ ਕਰਕੇ ਉਦੋਂ ਬਾਅਦ ਇਹਤੇ ਲਾਈਨ ਵਗੈਰਾ ਲਾ ਕੇ ਨਾ, ਧਾਗਾ ਕੱਢ ਕੇ ਮੋਟਰ ਵਾਲੀ ਬੈਲਟ ਚਾੜ ਕੇ ਉਹ ਉਹ ਦਿਖਾ ਵੀ ਕਿਉਂ ਇਹ ਇਹ ਤਰੀਕਾ ਤਾਂ ਹੋ ਗਿਆ ਵੀ ਆਪਾਂ ਨੇ ਕਢਾਈ ਕਰਨੀ ਹੋਵੇ, ਜੇ ਕਿਤੇ ਕਢਾਈ ਸਿੱਖਣੀ ਹੋਵੇ।
ਜੇ ਜੇ ਆਪਾਂ ਨੇ ਪਫ ਟਾਂਕਾ ਲਾਉਣਾ ਇਹਦੇ ਤੇ ਤਾਂ ਇਹ ਬੈਲਟ ਲਾ ਕੇ ਲਾਊਗੀ। ਤੇ ਬਾਕੀ ਆਪਾਂ ਤੁਹਾਨੂੰ ਬੈਲਟ ਚੜਾ ਕੇ ਵੀ ਦੱਸ ਦਿੰਦੇ ਆ ਵੀ ਉਹ ਕਿਵੇਂ ਚੱਲੂਗੀ ਫਿਰ ਇਹ।
ਕਿਉਂ ਬੈਲਟ ਚੜਾ ਕੇ ਮੈਂ ਤਾਂ ਕਹਿਣਾ ਕਿਉਂਕਿ ਜਿਹੜੀ ਆਪਣੀ ਕਢਾਈ ਵਾਲੀ ਮਸ਼ੀਨ ਹੁੰਦੀ ਆ, ਜਦੋਂ ਆਪਾਂ ਚਲਾਉਣੇ ਸਪੀਡ ਦੇ ਵਿੱਚ ਚੱਲਦੀ ਹੈ ਨਾ। ਇਹ ਤਰੀਕਾ ਤਾਂ ਆ ਗਿਆ। ਦੇਖੋ, ਜੇਕਰ ਤੁਸੀਂ ਕਢਾਈ ਕਰਨੀ ਹੋਵੇ, ਕੋਈ ਛੋਟੇ ਮੋਟੇ ਫੁੱਲ ਕਰਨੇ ਹੋਣ ਆਪਦੇ ਸੂਟ ਦੇ ਉੱਤੇ,
ਆ ਦੇਖੋ, ਇਸ ਤਰ੍ਹਾਂ ਇਹ ਦੇਖੋ ਟੀ ਸ਼ੇਪ 'ਚ ਬਣ ਗਿਆ।
ਹਾਂ, ਇਦਾਂ ਦਾ ਆਪਾਂ ਕਢਾਈ ਕਰ ਸਕਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਢਾਈ ਸਿੱਖ ਕਿੱਦਾਂ ਸਕਦੇ ਹਾਂ। ਆ ਦੇਖੋ, ਇਦਾਂ ਹਨਾ, ਬੈਲਟ ਉਤਾਰ ਕੇ ਹੱਥ ਦੇ ਨਾਲ ਸਲੋ ਸਲੋ ਕਰਕੇ ਵੱਡਾ ਟਾਂਕਾ ਵੀ ਤੁਸੀਂ ਲਾ ਸਕਦੇ ਹੋ। ਦੇਖੋ, ਜਿੱਦਾਂ ਅਮਨ ਨੇ ਲਾ ਕੇ ਦਿਖਾਇਆ। ਇਹ ਤਰੀਕਾ ਆ ਗਿਆ ਵੀ ਜੇਕਰ ਆਪਾਂ ਸਿਲਾਈ ਮਸ਼ੀਨ ਨਾਲ ਕਢਾਈ ਕਰਨੀ ਹੋਵੇ। ਹੁਣ ਆਪਾਂ ਦੇਖਾਂਗੇ ਵੀ ਆਪਾਂ ਕਢਾਈ ਮਸ਼ੀਨ ਨਾਲ ਆ ਸੌਰੀ ਸਿਲਾਈ ਮਸ਼ੀਨ ਨਾਲ ਆਪਾਂ ਕਿੱਦਾਂ ਸਿੱਖ ਸਕਦੇ ਹਾਂ। ਆ ਦੇਖੋ, ਜਿਵੇਂ ਅਮਨ ਆ ਕਰ ਰਹੇ ਨੇ ਜਲਦੀ ਜਲਦੀ, ਇਦਾਂ ਤੁਸੀਂ ਸਿੰਗਲ ਟਾਂਕੇ ਦੀ ਪ੍ਰੈਕਟਿਸ ਕਰੋ ਜਿੰਨਾ ਹੋ ਸਕਦਾ। ਤੁਸੀਂ ਜਿਵੇਂ ਲਾਈਨ ਵਗੈਰਾ ਲਾ ਲਓ, ਸਿੱਧੀ ਸਰਕਲ ਲਾ ਲਓ, ਉਹਦੇ ਉੱਤੋਂ ਦੀ ਤੁਸੀਂ ਵਾਰ-ਵਾਰ ਜਾ ਕੇ ਦੇਖੋ ਵੀ ਕੀ ਜਿਹੜਾ ਤੁਹਾਡਾ ਟਾਂਕਾ ਲੱਗ ਰਿਹਾ ਇਹ ਸਿਲਾਈ ਦਾ, ਵੀ ਉਹ ਤੁਹਾਡਾ ਸਿੱਧੀ ਲਾਈਨ ਦੇ ਉੱਤੇ ਸਿੱਧਾ ਜਾ ਰਿਹਾ। ਜੇਕਰ ਤੁਹਾਡਾ ਉੱਥੇ ਹੱਥ ਖੜ ਗਿਆ, ਤੁਸੀਂ ਹੌਲੀ ਹੌਲੀ ਫਿਰ ਗੋਲਾਈ ਵਾਲੇ ਹੈ ਨਾ ਸਰਕਲ ਬਣਾਉਣ ਲੱਗ ਜਿਓ, ਫਿਰ ਕੱਟ ਵਰਕ ਬਣਾਉਣ ਲੱਗ ਜਿਓ, ਐਂ ਹੌਲੀ ਹੌਲੀ ਤੁਹਾਡਾ ਹੱਥ ਖੜ ਜੂਗਾ। ਬਸ ਐ ਲਾ ਲਓ ਵੀ ਕਢਾਈ ਮਸ਼ੀਨ ਦੇ ਉੱਤੇ ਵੀ ਸਾਰਾ ਕੰਮ ਹੱਥ ਖੜਾਉਣ ਦੀ ਹੁੰਦਾ। ਜੇਕਰ ਤੁਹਾਡਾ ਹੱਥ ਖੜ ਗਿਆ ਤਾਂ ਤੁਸੀਂ ਕਢਾਈ ਕਰਨੀ ਤੁਹਾਨੂੰ ਸੁਖਾਲੀ ਹੋ ਜੂਗੀ। ਆ ਦੇਖੋ, ਅਮਨ ਹੁਣ ਛੋਟਾ ਛੋਟਾ ਕੱਟ ਵਰਕ ਕਰਨਾ ਦੱਸ ਰਹੇ ਨੇ। ਆ ਦੇਖੋ,
ਇਹਦੇ 'ਚ ਐਂ ਆ ਵੀ ਆਪਾਂ ਫਰੇਮ ਚਲਾਉਣਾ ਸਿੱਖ ਸਕਦੇ ਹਾਂ।
ਫਰੇਮ ਦੀ ਮੂਵਮੈਂਟ ਕਰਨਾ, ਕਿਉਂ ਕਢਾਈ ਦੇ ਵਿੱਚ ਸਭ ਤੋਂ ਮੇਨ ਕੰਮ ਕੀ ਆ? ਫਰੇਮ ਨੂੰ ਆਪਾਂ ਹੈਂਡਲ ਕਰਨਾ, ਉਹਨੂੰ ਕੰਟਰੋਲ ਕਰਨਾ। ਜੇਕਰ ਤੁਹਾਨੂੰ ਫਰੇਮ ਕੰਟਰੋਲ ਕਰਨਾ ਆ ਗਿਆ ਤਾਂ ਤੁਹਾਨੂੰ ਕਢਾਈ ਸਮਝ ਲਓ ਆ ਗਈ। ਉਹ ਲਾਈਨ ਮਾਰ ਕੇ ਦਿਖਾ ਦਿਆਂ ਉਹਨੂੰ ਸਿੱਧੀ। ਆਹ ਦੇਖੋ, ਪਹਿਲਾਂ ਤੁਸੀਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਆਖਿਆ ਸੀ ਨਾ ਵੀ ਚਾਕ ਦੇ ਨਾਲ ਇਦਾਂ ਲਾਈਨ ਮਾਰ ਲਓ ਸਿੱਧੀ, ਇੱਕ ਕੁਛ ਹੋਰ ਦੇਖ ਲਓ ਬਣਾ ਸਕਦੇ ਹੋ ਤੁਸੀਂ। ਇਹ ਤਾਂ ਮੈਂ ਕਹਿ ਰਿਹਾ ਕਿਉਂ, ਜੇਕਰ ਤੁਸੀਂ ਚਾਕ ਨਾਲ ਬਣਾ ਕੇ ਉਸ ਤੋਂ ਬਾਅਦ ਉਹਦੇ ਉੱਤੋਂ ਦੀ ਕਰੋਗੇ ਨਾ ਵੀ ਆਹ ਸਿਲਾਈ ਮਸ਼ੀਨ ਨਾਲ ਪ੍ਰੈਕਟਿਸ, ਤਾਂ ਤੁਹਾਨੂੰ ਪਤਾ ਲੱਗ ਜੂ ਵੀ ਤੁਹਾਡਾ ਹੱਥ ਕਿੰਨਾ ਕੁ ਖੜਦਾ ਜਿਹੜੇ ਤੁਸੀਂ ਇਹ ਡਿਜ਼ਾਈਨ ਬਣਾਏ ਨੇ।
ਇਸ ਤਰ੍ਹਾਂ ਰਾਊਂਡ ਸ਼ੇਪ ਰਾਊਂਡ ਸ਼ੇਪ ਲਾ ਲਿਓ। ਪਹਿਲਾਂ ਆਪਾਂ ਸਿੱਧੀ ਚਲਾਵਾਂਗੇ।
ਹੁਣ ਤੂੰ ਬੋਲ।
ਕੰਮ ਐ ਵੀ ਥੋੜਾ ਜਿਹਾ ਸਲੋ ਕਰਨਾ ਪੈਂਦਾ। ਇਸ ਤਰ੍ਹਾਂ ਆਪਾਂ ਹੌਲੀ ਹੌਲੀ ਕਰਕੇ ਸਿੱਖ ਸਕਦੇ ਹਾਂ। ਆ ਦੇਖੋ, ਪਹਿਲਾਂ ਆਪਾਂ ਨੇ ਐਵੇਂ ਸਿੱਧੀ ਲਾਈਨ ਚਲਾਉਣਾ ਸਿੱਖ ਲਿਆ ਫਰੇਮ, ਤੇ ਇਸੇ ਤਰੀਕੇ ਨਾਲ ਆਪਾਂ ਹੁਣ ਤੁਹਾਨੂੰ ਗੋਲ ਤੇ ਦਿਖਾਉਂਦੇ ਆ ਵੀ ਗੋਲ ਤੇ ਆਪਾਂ ਕਿਵੇਂ ਚਲਾ ਸਕਦੇ ਹਾਂ, ਕਿਉਂ ਇਹਦੇ ਨਾਲ ਫਰੇਮ ਘੁਮਾਉਣਾ ਆ ਜਾਂਦਾ ਆਪਾਂ ਨੂੰ ਵੀ ਆਪਾਂ ਨੇ ਕਿਵੇਂ ਕਿਵੇਂ ਫਰੇਮ ਨੂੰ ਘੁਮਾਉਣਾ ਹੈ। ਇਸ ਤਰ੍ਹਾਂ ਆਪਾਂ ਇਹਨੂੰ ਘੁਮਾ ਸਕਦੇ ਹਾਂ ਫਰੇਮ ਨੂੰ, ਤੇ ਇੱਧਰ ਨੂੰ ਇੱਧਰ ਨੂੰ ਦੋਨੋਂ ਸਾਈਡ ਤੇ ਚਲਾਉਣਾ ਸਿੱਖੋ ਫਰੇਮ ਨੂੰ, ਤਾਂ ਕਿ ਆਪਣਾ ਹੱਥ ਆ ਜਿਹੜਾ ਦੋਨੋਂ ਸਾਈਡ ਤੇ ਟਿਕ ਸਕੇ,
ਲੈਫਟ ਸਾਈਡ ਤੋਂ ਵੀ, ਰਾਈਟ ਸਾਈਡ ਤੋਂ ਵੀ,
ਕਿਉਂਕਿ ਇੱਕ ਸਾਈਡ ਨੂੰ ਆਪਣਾ ਹੱਥ ਜ਼ਿਆਦਾ ਟਿਕ ਜਾਂਦਾ, ਦੂਸਰੀ ਸਾਈਡ ਨੂੰ ਫਿਰ ਘੱਟ। ਜਿੱਧਰ ਨੂੰ ਆਪਾਂ ਚਲਾਉਣ ਲੱਗ ਜਾਂਦੇ ਫਰੇਮ, ਆਪਣਾ ਹੱਥ ਉੱਧਰ ਨੂੰ ਜ਼ਿਆਦਾ ਟਿਕ ਜਾਂਦਾ।
ਤੁਸੀਂ ਦੋਨੋਂ ਸਾਈਡ ਚਲਾਉਣਾ ਸਿੱਖੋ।
ਦੋਨੋਂ ਸਾਈਡ ਤੇ ਜੇ ਆਪਾਂ ਨੂੰ ਚਲਾਉਣਾ ਆ ਜੇ ਤਾਂ ਕੰਮ ਕਰਨ 'ਚ ਆਸਾਨੀ ਹੋ ਜਾਂਦੀ ਆ।
ਇਸੇ ਤਰੀਕੇ ਨਾਲ ਜਿਹੜਾ ਫਲਾਵਰ ਬਣਾਇਆ ਹੋਇਆ ਆਪਾਂ ਉਹ ਬਣਾ ਸਕਦੇ ਹਾਂ।
ਇਦਾਂ ਹੀ ਇਹ ਫਲਾਵਰ ਹੈ, ਪਰ ਐਂ ਵੀ ਇਹਦੇ ਨਾਲ ਆਪਾਂ ਵੱਡਾ ਟਾਂਕਾ ਤਾਂ ਹੱਥ ਨਾਲ ਚਲਾ ਕੇ ਹੀ ਲਾ ਸਕਦੇ ਹਾਂ, ਜਿਵੇਂ ਮੈਂ ਤੁਹਾਨੂੰ ਉਹ ਪੱਤੀ 'ਚ ਲਾ ਕੇ ਦਿਖਾਇਆ।
ਬਸ
ਤੇ ਬਾਕੀ ਇਹ ਜ਼ੀਰੋ ਟਾਂਕੇ ਦਾ ਤਾਂ ਆਪਾਂ ਐਂ ਵੀ ਮਸ਼ੀਨ ਮੋਟਰ ਤੇ ਚਲਾ ਕੇ ਵੀ ਲਾ ਸਕਦੇ ਹਾਂ ਜ਼ੀਰੋ ਟਾਂਕਾ।
ਦੇਖੋ ਜੀ, ਇਦਾਂ ਤੁਸੀਂ ਲਾ ਸਕਦੇ ਹੋ। ਇਹ ਐਂ ਆ ਵੀ ਗੋਲਾਈ ਦੇ ਵਿੱਚ ਫਰੇਮ ਘੁਮਾਉਣਾ ਪੈਂਦਾ। ਜੇਕਰ ਤੁਸੀਂ ਇਹ ਘੁਮਾਉਣਾ ਸਿੱਖ ਗਏ ਤਾਂ ਤੁਸੀਂ ਕਢਾਈ ਦਾ ਐਂ ਲਾ ਲਓ ਵੀ ਬਹੁਤ ਕੁਝ ਸਿੱਖ ਗਏ, ਕਢਾਈ ਕਰਨੀ ਤੁਹਾਨੂੰ ਬਹੁਤ ਸੁਖਾਲੀ ਹੋ ਜਾਊਗੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਸਾਡਾ ਇਹ ਅੱਜ ਸਿਲਾਈ ਮਸ਼ੀਨ ਤੇ ਕਢਾਈ ਸਿੱਖਣ ਦਾ ਤਰੀਕਾ ਜੋ ਅਸੀਂ ਦੱਸਿਆ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਜੋ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਬੈਲ ਆਈਕਨ ਵੀ ਦੱਬਿਓ, ਵਧੀਆ ਲੱਗੀ ਲਾਈਕ ਵੀ ਕਰਿਓ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।